ਅੰਮ੍ਰਿਤਸਰ ਕਮਿਸ਼ਨਡ ਦੇ ਥਾਣਾ ਸਿਵਲ ਲਾਈਨ ਵਿਖੇ 9 ਤਰੀਕ ਨੂੰ ਸ਼ਾਮ ਦੇ ਕਰੀਬ 7 ਵਜੇ ਨੀਲਮ ਨਾਮ ਦੀ ਲੇਡੀਜ਼ ਜੋ ਕਿ ਤਰਨਤਾਰਨ ਦੀ ਰਹਿਣ ਵਾਲੀ ਹੈ ਇਹ ਆਪਣੇ ਕਿਸੇ ਕੰਮ ਕਰਨ ਲਈ ਉਸ ਦਿਨ ਅੰਮ੍ਰਿਤਸਰ ਵਿਖੇ ਆਈ ਹੋਏ ਸਨ ਜਦੋਂ ਇਹ ਸ਼ਾਮ ਦੇ ਕਰੀਬ 7 ਵਜੇ ਡੀਸੀ ਸਾਹਿਬ ਦੀ ਰੈਜ਼ਿਡੈਂਸ ਜੋ ਕਿ ਚੌਂਕੀ ਗ੍ਰੀਨ ਐਵੇਨਿਊ ਦੇ ਵਿੱਚ ਪੈਂਦੀ ਹੈ ਉਸ ਦੇ ਸਾਹਮਣੇ ਤੋਂ ਜਾ ਰਹੇ ਸਨ ਤਾਂ ਇੱਕ ਨੌਜਵਾਨ ਇੱਕ ਟਾਈਮ ਤੇ ਹੁੰਦਾ ਵਾ ਜੋ ਇਹਨਾਂ ਕੋਲੋਂ ਹੱਥ ਵਿੱਚ ਜੋ ਇਹਨਾਂ ਦੇ ਵਾਈਟ ਕਲਰ ਦਾ ਮومی ਲਪਾਫਾ ਸੀ ਉਹ ਇਹਨਾਂ ਤੋਂ ਖੋ ਕੇ ਫਰਾਰ ਹੋ ਜਾਂਦਾ ਵਾ ਇਸ ਮومی ਲਪਾਫੇ ਦੇ ਵਿੱਚ ਜੋ ਸਾਡੀ ਮਦਈ ਮੁਕਦਮਾ ਵਾ ਉਹਨਾਂ ਵੱਲੋਂ ਦੱਸਣ ਦੇ ਮੁਤਾਬਕ ਉਸ ਵਿੱਚ ਉਹਨਾਂ ਦਾ ਪਰਸ ਕਾਲਾ ਰੰਗ ਦਾ ਪਰਸ ਜਿਸ ਵਿੱਚ ਉਹਨਾਂ ਦੇ ਦੋ ਮੋਬਾਈਲ ਫੋਨਸ ਇਸ ਤੋਂ ਇਲਾਵਾ ਇਹਨਾਂ ਦੇ ਅਲੱਗ-ਅਲੱਗ ਡਾਕੂਮੈਂਟਸ ਜਿਵੇਂ ਕਿ ਆਧਾਰ ਕਾਰਡ ਪੈਨ ਕਾਰਡ ਹੋਰ ਵੀ ਇਹਨਾਂ ਦੇ ਏਟੀਐਮ ਕਾਰਡਸ ਵੀ ਸਨ ਇਸ ਤੋਂ ਬਾਅਦ ਇਹ ਸਾਨੂੰ 2 ਦਿਨ ਬਾਅਦ ਆ ਕੇ ਇਤਲਾਹ ਦਿੰਦੇ ਨੇ 11 ਤਰੀਕ ਨੂੰ ਜਦੋਂ ਸਾਨੂੰ ਇਹਨਾਂ ਤੋਂ ਇਤਲਾਹ ਦਿੱਤੀ ਜਾਂਦੀ ਹੈ ਤਾਂ ਤੁਰੰਤ ਅਸੀਂ ਅਧੀਨ ਧਾਰਾ 379 ਬੀ ਦੇ ਤਹਿਤ ਐਫਆਈਆਰ ਨੰਬਰ 60/24 ਦਰਜ ਕਰਦੇ ਹਾਂ ਇਸ ਤੋਂ ਬਾਅਦ ਜਦੋਂ ਸਾਡੀਆਂ ਵੱਖ-ਵੱਖ ਟੀਮਾਂ ਅਲੱਗ-ਅਲੱਗ ਸੀਸੀਟੀਵੀ ਫੋਰ ਹਿਊਮਨ ਇੰਟੈਲੀਜੈਂਸ ਤੇ ਹੋਰ ਟੈਕਨੀਕਲਾਂ ਆਧਾਰ ਤੇ ਜਦੋਂ ਅਸੀਂ ਦੋਸ਼ੀ ਦੀ ਸਰਚ ਕਰਨੀ ਸ਼ੁਰੂ ਕਰਦੇ ਹਾਂ ਤਾਂ ਸਾਡੀ ਟੀਮ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਬੜੀ ਵੱਡੀ ਸਫਲਤਾ ਮਿਲਦੀ ਹੈ ਜਿਸ ਵਿੱਚ ਅਸੀਂ ਜੋ ਨਿਰਦੋਸ਼ੀ ਦੋਸ਼ੀ ਮਨਜੀਤ ਸਿੰਘ ਉਰਫ ਮਾਨ ਪੁੱਤਰ ਅਵਤਾਰ ਸਿੰਘ ਵਾਸੀ ਦਰਸ਼ਨ ਐਵੇਨਿਊ ਦਬੁਰਜੀ ਰੋਡ ਅਮਰਸਰ ਦਾ ਰੈਂਡ ਵਾਲਾ ਇਸ ਨੂੰ ਅਰੈਸਟ ਕਰਨ ਵਿੱਚ ਕਾਮਯਾਬ ਹੋਨੇ ਆ ਇਸ ਕੋਲੋਂ ਜੋ ਖੋ ਕੀਤਾ ਪਰਸੀ ਕਾਲੇ ਰੰਗ ਦਾ ਪਰਸ ਜਿਸ ਵਿੱਚ ਦੋ ਮੋਬਾਈਲ ਫੋਨ ਤੇ ਅਲੱਗ-ਅਲੱਗ ਤਰ੍ਹਾਂ ਦੇ ਆਇਡੈਂਟੀਟੀ ਕਾਰਡਸ ਇਸ ਕੋਲੋਂ ਬਰਾਮਦ ਕਰ ਲਿਤੇ ਜਾਂਦੇ ਨੇ ਜਿਸ ਐਕਟਵਾਇਜ਼ਾ ਪ੍ਰਯੋਗ ਕਰਕੇ ਇਸਨੇ ਵਾਰਦਾਤ ਨੂੰ ਇੰਜਾਮ ਦਿੱਤਾ ਸੀ ਉਹ ਐਕਟਵਾਇ ਵੀ ਰਿਕਵਰ ਕਰ ਲਈਤੀ ਜਾਂਦੀ ਹੈ ਤੇ ਇਸ ਦਾ ਮਾਨਯੋਗ ਅਦਾਲਤ ਵੱਲੋਂ ਸਾਨੂੰ 3 ਦਿਨਾਂ ਦਾ ਰਿਮਾਰਡ ਮਿਲਦਾ 10 ਦਿਨ ਦੀ ਰਮਾਨ ਦੇ ਦੌਰਾਨ ਸਾਡੇ ਐਸਚੂ ਸਿਵਲ ਸਾਇੰਸ ਇੰਸਪੈਕਟਰ ਜਸਵੀਰ ਸਿੰਘ ਚੌਂਕੀ ਇੰਚਾਰਜ ਗ੍ਰੀਨ ਐਵੇਨਿਊ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਅਗਲੇਰੀ ਪੁਸ਼ਕਸ਼ ਕਰਕੇ ਇਸ ਕੋਲੋਂ ਇਹ ਦੋ ਮੋਬਾਈਲ ਫੋਨਾਂ ਦੇ ਇਲਾਵਾ ਸੱਤ ਹੋਰ ਮੋਬਾਈਲ ਫੋਨ ਰਿਕਵਰ ਕੀਤੇ ਜਾਂਦੇ ਨੇ ਜੋ ਉਸਨੇ ਅਲੱਗ-ਅਲੱਗ ਜਗ੍ਹਾ ਚੋਰੀ ਜਾਂ ਸਨੇਚ ਕੀਤੇ ਹੁੰਦੇ ਆ ਸੋ ਹੁਣ ਤੱਕ ਇਸ ਕੋਲੋਂ ਨੌ ਅਸੀਂ ਟੋਟਲ ਮੋਬਾਈਲ ਫੋਨ ਰਿਕਵਰ ਕਰ ਚੁੱਕੇ ਆ ਜੋ ਐਕਟਵਾ ਇਸ ਇਹ ਪ੍ਰਯੋਗ ਕਰ ਰਿਹਾ ਸੀ ਇਹ ਐਕਟਵਾ ਵੀ ਇਸ ਦੀ ਚੋਰੀ ਦੀ ਹੈ ਸੋ ਐਕਟਵਾ ਵੀ ਇਹ ਚੋਰੀ ਦੀ ਰਿਕਵਰ ਕੀਤੀ ਹੈ ਜੋ ਇਸਨੇ ਪਿਛਲੇ ਟਾਈਮ 'ਚ ਬਸ ਸਟੈਂਡ ਤੋਂ ਚੋਰੀ ਕੀਤੀ ਸੀ ਸੋ ਹੁਣ ਤੱਕ ਇਸ ਕੋਲੋਂ ਨੌ ਮੋਬਾਈਲ ਫੋਨ ਇੱਕ ਐਕਟਵਾ ਤੇ ਜੋ ਲੇਡੀਜ਼ ਦੇ ਬਹੁਤ ਹੀ ਜ਼ਰੂਰੀ ਕਾਗਜ਼ात ਸਨ ਉਸ ਦੇ ਡਾਕੂਮੈਂਟਸ ਹਨ ਏਟੀਐਮ ਕਾਰਡਸ ਹਨ ਸੋ ਸਾਰੇ ਰਿਕਵਰ ਕਰ ਲਏ ਗਏ ਨੇ ਤੇ ਟੀਮ ਨੇ ਕੁਝ ਹੀ ਘੰਟੇ ਦੇ ਵਿੱਚ ਇਹ ਬਹੁਤ ਜੋ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਸ ਨੂੰ ਟ੍ਰੇਸ ਕਰ ਲਿਆ ਜੀ ਸਰ ਇਸ ਦੀ ਬੈਕਗ੍ਰਾਉਂਡ ਥੀਅਰ ਜੋ ਇਹ ਦੋਸ਼ੀ ਆ ਜੀ ਇਹ 36 ਸਾਲ ਦਾ ਹੈ ਇਸ ਦੀ ਉਮਰ ਹੈ ਤੇ ਇਸ ਦੇ ਖਿਲਾਫ ਪਹਿਲਾਂ ਵੀ 2 ਮੁਕਦਮੇ ਦੇ ਇੱਕ ਪ੍ਰੀਵੈਂਟਿਵ ਐਕਸ਼ਨ ਦਰਜ ਹੈ ਪਹਿਲਾਂ ਇਸ ਦੇ ਖਿਲਾਫ ਸਦਰ ਥਾਣੀ ਵਿਖੇ ਇੱਕ ਚੋਰੀ ਦਾ ਮੁਕਦਮਾ ਦਰਜ ਹੈ ਇਸ ਤੋਂ ਇਲਾਵਾ ਸੁਲਤਾਨਵਿੰਡ ਥਾਣੀ ਵਿਖੇ ਇਸ ਦੇ ਖਿਲਾਫ ਸਨੇਚਿੰਗ ਦਾ ਮੁਕਦਮਾ ਦਰਜ ਹੈ ਤੇ ਮਕਬੂਲਪੁਰੇ ਥਾਣੀ ਵਿਕੇਸ ਤੇ ਖਿਲਾਫ 755 ਪ੍ਰੀਵੈਂਟਿਵ ਰਿਕਸ਼ਨ ਲਿਆ ਗਿਆ ਹੋਇਆ। ਸੋ ਇਹ ਇਸ ਦਾ ਜੋ ਬੈਕਗ੍ਰਾਉਂਡ ਹੈ ਉਹ ਵੀ ਕਾਫੀ ਕ੍ਰਿਮਨਲ ਬੈਕਗ੍ਰਾਉਂਡ ਹੈ ਤੇ ਇਸ ਤੋਂ ਹੋਰ ਵੀ ਪੁਸ਼ਕਸ਼ ਕੀਤੀ ਜਾ ਰਹੀ ਹੈ ਤੇ ਹੋਰ ਵੀ ਕਈ ਘਰਦਤਾਂ ਇਸ ਕੋਲ ਡਰੇਸ ਹੋ ਸਕਦੀਆਂ ਨੇ। ਨਸ਼ੇਦادی ਵੀ ਹੈ। ਬਿਲਕੁਲ ਜੀ ਨਸ਼ੇਦادی ਵੀ ਹੈ। ਕੋਈ ਕਮ ਵੈਲਡ ਕਿਸਮ ਦਾ ਨੌਜਵਾਨ ਹੈ, ਕੋਈ ਕਮ ਧੰਦੇ ਵਿੱਚ ਵੀ ਨਹੀਂ ਪਿਆ ਹੋਇਆ। ਜਿਸ ਕਾਰਨ ਇਹ ਲੁੱਟਾਂ ਖੋਹਾਂ ਚੋਰੀ ਦੇ ਉੱਤੇ ਡਿਪੈਂਡੈਂਟ ਆਪਣੀ ਨਸ਼ੇ ਦੀ ਪੂਰਤੀ ਵਾਸਤੇ ਸਰ ਇੱਟਾ ਹੋਰ ਵੀ ਕੋਈ ਸਾਥੀ ਹੈ ਇਕੱਲੇ ਜੋ ਇਸਨੇ ਵਾਰਦਾਤ ਸਾਡੇ ਗ੍ਰੀਨ ਹੇਮ ਨੂੰ ਚੌਂਕੀ ਦੇਰੀ ਵਿੱਚ ਕੀਤੀ ਸੀ ਉਸ ਵਿੱਚ ਇੱਕੋ ਹੀ ਸ਼ਖਸ ਅ ਅਨਨੰਦ ਦੇ ਖਲਾਫ ਮੁਕਦਮਾ ਦਰਸੀ ਇਹ ਉਸ ਦੇ ਵਿੱਚ ਇਕੱਲਾ ਹੀ ਮਿਲੂਦ ਸੀ ਬਾਕੀ ਇਸ ਤੋਂ ਪੁੱਛ ਕੇ ਜਾਰੀ ਹੈ ਅਗਰ ਇਸ ਦੇ ਗਰੋਹ ਚੋਰ ਕੋਈ ਨਾਮ ਵੀ ਸਾਹਮਣੇ ਆਉਂਦੇ ਨੇ ਉਹਨਾਂ ਨੂੰ ਵੀ ਮੁਕਦਮੇ ਵਿੱਚ ਨਾਮਜ਼ਦ ਕਰਕੇ ਰੈਸਟ ਕੀਤਾ ਜਾਊਗਾ ਤੇ ਹੋਰ ਵੀ ਸਮਾਨ ਕਵਰ ਕੀਤਾ ਜਾਊਗਾ ਕੋਈ ਕਰਦਾ ਨਹੀਂ ਹੈ ਜੀ ਲੋ ਇਹ ਜੀ ਕੋਈ ਵੀ ਕੰਮ ਦੰਦਾ ਨਹੀਂ ਕਰਦਾ ਬਿਲਕੁਲ ਵੇਲੜ ਕਿਸਮ ਦਾ ਨਸ਼ੇਦਾਨੀ ਹੈ ਜਿਸ ਕਾਰਨ ਇਹੋ ਜਿਹੀਆਂ ਵਾਰਦਾਤਾਂ ਦੇ ਡਿਪੈਂਡੈਂਟ ਤੇ ਕੋਈ ਕੰਮ ਕਰੇ ਤਾਂ ਕਰਨ ਦਾ ਸਾਹਮਣੇ ਨਹੀਂ ਆਉਂਦਾ ਜੀ ਫਿਰ ਇਹ ਜਿਹੜੇ ਮੋਬਾਈਲ ਵਗੈਰਾ ਜਿਹੜੇ ਚੋਰੀ ਕਰਦਾ ਸੀੁੰਦਾ ਸੀ ਇਹ ਗਾਂਹ ਵੇਚਦਾ ਕਿੱਥੇ ਕੁਝ ਪਤਾ ਲੱਗੇ ਕਿ ਇਹ ਕਿੰਦਾ ਜੋ ਹਰ ਹਿੱਤ ਤੱਕ ਜੋ ਸਾਡੇ 9 ਮੋਬਾਈਲ ਕਵਰ ਹੋਏ ਨੇ ਇਹ ਇਸ ਦੇ ਕੋਲੋਂ ਹੀ ਰਿਕਵਰ ਹੋਏ ਨੇ ਜੋ ਇਹ ਇਸਨੇ ਮਕਬੂਲਪੁਰਾ ਰੋਡ ਤੇ ਪੁਲ ਦੇ ਹੇਠਾਂ ਕਿਸੇ ਜਗ੍ਹਾ ਤੇ ਦੱਬੇ ਹੋਏ